ਸਾਰਿਆਂ ਨੂੰ ਜੀ ਸਵਾਗਤ ਹੈ ਜੀ ਫੇਰ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਪਰਸੋਂ ਵੀਡੀਓ ਪਾਈ, ਤੁਹਾਨੂੰ ਦੱਸਿਆ ਕਿ ਭਾਈ ਨਾਲ ਰੂਬਰੂ ਹੋਣਾ ਤੇ ਤੁਹਾਨੂੰ ਵੀ ਕਰਾਉਣਾ ਵਾ, ਤੇ ਭਾਈ ਨੂੰ ਤੁਸੀਂ ਮਿਲ ਸਕਦੇ ਹੋ। ਤੁਹਾਡੇ ਕਰਕੇ ਸਪੈਸ਼ਲ ਭਾਈ ਅਸੀਂ ਆ ਗਏ ਇਹਨਾਂ ਕੋਲ ਮਿਲਣ ਵਾਸਤੇ। ਠੀਕ ਹੈ ਜੀ। ਇੱਕ ਆਹ ਸਾਹਮਣੇ ਭਾਜੀ ਸਾਡੇ ਮਾਸਟਰ ਸਾਹਿਬ ਸਾਹਮਣੇ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆਹ ਸਾਹਮਣੇ ਅਜੇ ਭਾਜੀ, ਇਹਨਾਂ ਨਾਲ ਵੀ ਬੜਾ ਪਿਆਰ ਕਰਦੇ, ਇੱਧਰ ਇਹਨਾਂ ਨਾਲ ਵੀ ਬਹੁਤ ਜ਼ਿਆਦਾ ਵਾ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੱਤੀ ਗਿੱਲਾਂ ਵਾਲੀਆ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਭਰਾ ਹੁਣੀ ਇੱਧਰ, ਸਾਡੇ ਮਾਸੜ ਜੀ ਹੁਣੀ ਸਾਡੇ ਕੋਲ ਪਹੁੰਚੇ ਆ। ਸੋ ਕੱਲ੍ਹ ਪਰਸੋਂ ਤੋਂ ਮਤਲਬ ਆਪਾਂ ਵੀ ਇਹਨਾਂ ਨੂੰ ਕਾਫੀ ਫੋਨ ਕੀਤਾ ਕਿ ਸਾਡੇ ਕੋਲ ਜ਼ਰੂਰ ਪਹੁੰਚੋ, ਦਰਸ਼ਨ ਦਿਓ। ਤੇ ਆਪਣਾ ਗਾਣਾ ਆ ਰਿਹਾ ਜੀ 4 ਨੂੰ, 4 ਨੂੰ ਆਪਾਂ ਰਿਲੀਜ਼ ਕਰਾਂਗੇ ਬਾਬਾ ਮਹਿਮਾ। ਸੋ ਸੱਤੀ ਗਿੱਲਾਂ ਵਾਲੀਆ ਅਫੀਸ਼ੀਅਲ ਚੈਨਲ ਤੇ ਗਾਣਾ ਅਪਲੋਡ ਕਰਾਂਗੇ। ਸੋ ਸਾਰੇ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਓ, ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਭਾਜੀ ਹੁਣਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਵਧੀਆ ਵਧੀਆ ਕੰਟੈਂਟ ਪਾਉਂਦੇ ਨੇ ਇਹ। ਤੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ ਭਾਜੀ, ਜਿੱਦਾਂ ਤੁਹਾਨੂੰ ਕਿਹਾ ਵਾ, ਲਾਈਕ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੁਸੀਂ, ਠੀਕ ਹੈ ਜੀ। ਬਾਕੀ ਭਾਜੀ ਦੀ ਆਈਡੀ ਮੇਰੇ ਡਿਸਕ੍ਰਿਪਸ਼ਨ 'ਚ ਮਿਲ ਜੂਗੀ, ਉਹਦੇ ਵਿੱਚ ਤੁਸੀਂ ਉਹਨੂੰ ਫੋਲੋ ਕਰ ਲਿਓ ਭਾਜੀ ਨੂੰ ਤੇ ਸ਼ੇਅਰ ਜ਼ਰੂਰ ਕਰਨਾ ਵਾ ਤੇ ਲਾਈਕ ਸਭ ਤੋਂ ਵੱਧ ਕਰਿਓ, ਠੀਕ ਹੈ। ਭਾਜੀ ਨੂੰ ਮੋਟੀਵੇਟ ਮਿਲੂਗਾ ਤੇ ਭਾਜੀ ਹੋਰ ਵਧੀਆ ਕੰਮ ਕਰਨਗੇ, ਵਧੀਆ ਵਧੀਆ ਸੌਂਗ ਆਉਣਗੇ ਸੇਧ ਦੇਣ ਵਾਲੇ, ਠੀਕ ਹੈ, ਸ਼ਬਦ ਆਉਣਗੇ। ਤੇ ਬਾਕੀ ਉੱਧਰ ਸਾਡੀਆਂ ਭੈਣਾਂ ਹੱਸਣ ਡਈਆਂ ਸਾਡੇ ਵੱਲ ਵੇਖ ਕੇ, ਠੀਕ ਹੈ ਜੀ। ਹੈਂ? ਉਹ ਸਾਡੇ ਗੱਲਾਂ ਦੇ ਵਿੱਚ ਖੁਸ਼ ਹੋਣ ਡੇ, ਠੀਕ ਹੈ ਜੀ। ਤੇ ਬਾਕੀ ਸੋਹਣਾ ਪਰਿਵਾਰ ਆ ਭਾਜੀ ਹੁਣਾਂ ਦਾ, ਠੀਕ ਹੈ ਜੀ। ਅਸੀਂ ਆਏ ਆਂ, ਦਿਲ 'ਚ ਚਾਅ ਸੀ।
ਬੜੀ ਖੁਸ਼ੀ ਹੋਈ ਹੈ ਸਾਨੂੰ।
ਬਹੁਤ ਜ਼ਿਆਦਾ, ਸਾਨੂੰ ਵੀ ਬੜੀ ਜ਼ਿਆਦਾ।
ਮੈਨੂੰ ਐਂ ਲੱਗਦਾ ਕਿ ਆਪਾਂ ਸਾਲ 2 ਸਾਲ ਹੋ ਗਏ ਹੋਣੇ ਇਹਨਾਂ ਨੂੰ।
ਹਾਂਜੀ, ਹਾਂਜੀ, 2 ਸਾਲ।
ਹਾਂ?
2 ਸਾਲ।
ਦੋ ਤੋਂ ਜ਼ਿਆਦਾ ਹੋ ਗਏ ਹੋਣਗੇ।
ਹਾਂ, ਦੋ, ਹਾਂ ਭਾਜੀ ਤੋਂ।
ਦੋ ਤੋਂ ਵੱਧ ਹੋ ਗਏ ਆ ਆਪਾਂ।
ਬੇਟੇ ਦੀ ਪਾਰਟੀ ਤੇ ਮਿਲੇ ਭਾਜੀ ਨੂੰ ਤੇ ਬਾਅਦ ਚ ਆਏ ਭਾਜੀ ਕੋਲ। ਨਹੀਂ, ਭਾਜੀ ਕੋਲ ਬਾਅਦ ਚ ਵੀ ਆਏ ਆ।
ਨਹੀਂ, ਮੈਂ ਨਹੀਂ ਤੁਹਾਨੂੰ ਮਿਲਿਆ।
ਜਦੋਂ ਪਾਠ ਕਰਵਾਇਆ ਸੀ, ਉਦੋਂ ਆਏ ਸੀ।
ਮੈਂ ਨਹੀਂ ਸੀ ਉਦੋਂ ਨਾ।
ਨਹੀਂ, ਤੁਸੀਂ ਨਹੀਂ ਹੈਗੇ।
ਸ਼ਾਇਦ।
ਉਦੋਂ ਆਏ ਫਰਵਰੀ, ਪਿਛਲੀ ਫਰਵਰੀ ਚ।
ਬਾਕੀ ਸਾਡੇ
ਛੋਟੇ ਛੋਟੇ ਬੱਚੇ।
ਛੋਟੇ ਛੋਟੇ ਬੱਚੇ, ਸਾਡੇ ਪੁੱਤਰ, ਸਾਡੀ ਬੇਟੀਆਂ, ਉਹ ਸਾਹਮਣੇ ਵੇਖੋ। ਠੀਕ ਹੈ ਜੀ।
4 ਤਰੀਕ ਯਾਦ ਰੱਖਿਓ ਸਾਰੇ।
ਬਾਕੀ 4 ਤਰੀਕ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਣਾ ਵਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਹੁਤ ਜ਼ਿਆਦਾ ਮਿਹਨਤ ਲੱਗੀ ਹੈ ਜੀ ਇਸ
ਬੜੀ ਮਿਹਨਤ ਬੜੀ ਲੱਗੀ ਭਾਈ ਦੀ ਬਈ। ਠੀਕ ਹੈ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਏ।
ਮਲਕੀਤ ਰੌਣੀ ਵੀ ਹੈਗਾ ਉਹਦੇ ਵਿੱਚ।
ਹਾਂਜੀ।
ਹਾਂ, ਹਾਂ।
ਬਾਕੀ ਉਹਦੇ ਵਿੱਚ ਵੱਡੇ ਆਰਟਿਸਟ ਵੀ ਆਏ ਨੇ, ਮਲਕੀਤ ਰੌਣੀ ਜੀ, ਲਵ ਕੌਰ, ਹੋਰ ਬਾਕੀ ਭਾਜੀ ਦੱਸਣਗੇ, ਭਾਜੀ ਦੱਸਿਓ।
ਉਹਨਾਂ ਨੂੰ ਡਾਇਰੈਕਟ ਕੀਤਾ, ਗਾਣੇ ਨੂੰ ਡਾਇਰੈਕਟ ਕੀਤਾ ਹੈ ਜੀ ਨਸੀਬ ਸਿੰਘ ਰੰਧਾਵਾ, ਤੇ ਉਹਨਾਂ ਦੇ ਕਾਫੀ ਫਿਲਮਾਂ, ਪੰਜਾਬੀ ਮੂਵੀ ਕਰਦਾ ਉਹ, ਤੇ ਆਪਣਾ ਸੱਜਣ ਹੀ ਤੇ ਉਹਨਾਂ ਤਾਂ ਚਲੋ ਆਪਣਾ ਗਾਣਾ ਕੀਤਾ। ਵੈਸੇ ਉਹ ਮੂਵੀ ਕਰਦਾ ਹੈ, ਜ਼ਿਆਦਾ ਫਿਲਮਾਂ ਬਣਾਉਂਦਾ। ਰਿਸ਼ਤੇ ਨਾਤੇ ਫਿਲਮ ਆ ਰਹੀ ਜੀ, ਉਹਨਾਂ ਨੇ ਡਾਇਰੈਕਟ ਕੀਤੀ ਆ। VCR film ਆਈ ਉਹਨਾਂ ਦੀ। ਸੋ ਕਾਫੀ ਭਰਾਵਾਂ ਵਾਲਾ ਪਿਆਰ ਹੈ ਉਹਨਾਂ ਨਾਲ। ਤੇ
ਬਾਕੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
Thank you.
Best wishes ਹੈ ਸਾਰਿਆਂ ਨੂੰ, ਡਾਇਰੈਕਟਰ, ਮਿਊਜ਼ਿਕ ਵਾਲੇ ਸਾਰੇ, ਲਿਰਿਕਸ ਜਿਨ੍ਹਾਂ ਨੇ ਜੋ ਤਿਆਰ ਕੀਤਾ ਵਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ, ਬਾਕੀ 4 ਤਰੀਕ ਨੂੰ ਆਉਣ ਡਿਆ ਵਾ ਤੇ ਬਾਕੀ ਤੁਸੀਂ, ਤੁਹਾਡਾ ਕੰਮ ਵਾ ਲਾਈਕ ਸ਼ੇਅਰ ਜ਼ਰੂਰ ਕਰਨਾ ਵਾ। ਠੀਕ ਹੈ ਜੀ, ਵਧੀਆ ਵਧੀਆ ਕਮੈਂਟ ਕਰਿਓ। ਠੀਕ ਹੈ, ਭਾਜੀ ਨੂੰ ਬਹੁਤ ਸਪੋਰਟ ਕਰੋਗੇ ਤੇ ਬਹੁਤ ਵਧੀਆ ਵਾ। ਠੀਕ ਹੈ ਜੀ, ਵਧੀਆ ਵਧੀਆ ਮੋਟੀਵੇਟ ਮਿਲੂਗਾ ਭਾਈ ਨੂੰ, ਵਧੀਆ ਕੰਮ ਕਰਨਗੇ। ਤੇ ਬਾਕੀ ਆਹ ਭਾਜੀ ਸਾਡੇ
ਮਾਸਟਰ ਜੀ।
ਮਾਸਟਰ ਜੀ ਨਾਲ ਗੱਲ ਕਰ।
ਖੁਸ਼ੀ ਹੁੰਦੀ ਜਦੋਂ ਸਾਡਾ ਭਰਾ ਆਉਂਦਾ ਸਾਡੇ ਕੋਲ, ਤੇ ਬੜਾ ਚੰਗਾ ਲੱਗਦਾ ਵਾ। ਤੇ ਸਾਨੂੰ ਬੜਾ ਚੰਗਾ ਲੱਗਦਾ ਵਾ ਤੇ ਸਾਨੂੰ ਬੜਾ ਚਾਅ ਸੀ, ਸਵੇਰ ਦਾ ਵੀ ਦੱਸਿਆ ਸੀ ਸੱਤੀ ਨੇ ਵੀ ਆਉਣ ਡੇ ਨੇ ਮਾਸੜ ਜੀ ਹੁਣੀ, ਤੇ ਸਾਨੂੰ ਬੜਾ ਵਧੀਆ ਲੱਗਾ ਆਏ ਨੇ ਸਾਡੇ ਕੋਲ। ਚਲੋ ਹੋਰ ਜੀ ਸਭ।
ਵੈਸੇ ਇਨਫੋਰਮੇਸ਼ਨ ਤੇ ਸਾਨੂੰ ਕਾਫੀ ਦਿਨਾਂ ਤੋਂ ਮਿਲ ਗਈ ਸੀ ਕਿ ਉਹਨਾਂ ਨੇ ਆਉਣਾ, ਤੇ ਐਕਸਾਈਟਡ ਬਹੁਤ ਸੀ ਆਪਾਂ।
ਗੱਲ ਹੈ ਵੀ ਸਾਰੇ ਨਹੀਂ ਆਏ, ਸਾਰੀ ਫੈਮਿਲੀ ਨਹੀਂ ਆਈ, ਹੈ ਨਾ?
ਸਾਰਾ ਟੱਬਰ ਆਉਣਾ ਚਾਹੀਦਾ ਸੀ ਨਾ।
ਨਹੀਂ ਨਹੀਂ, ਆਵਾਂਗੇ ਜ਼ਰੂਰ, ਫੈਮਿਲੀ ਆਊਗੀ।
Full family.
Full family.
Full family vlog ਪਾਵਾਂਗੇ।
ਹਾਂ, ਫੁੱਲ ਫੈਮਿਲੀ ਵਲੌਗ ਬਣਾਵਾਂਗੇ। ਤੇ ਬਾਕੀ ਚਲੋ, ਵੀਡੀਓ ਚੰਗੀ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਭਾਈ ਦੀ ਆਈਡੀ ਡਿਸਕ੍ਰਿਪਸ਼ਨ 'ਚ ਮਿਲ ਜੂਗੀ ਤੇ ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਫੇਰ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।